ਇਹ ਤੁਹਾਨੂੰ ਡੰਗ ਤਗੜੇ ਹੋ ਕੇ ਮਾਰਨਗੇ ਅੱਗੋਂ। ਕਈਆਂ ਲੋਕਾਂ ਦੇ ਬੰਦਿਆਂ 'ਚ ਖੂਨ ਦੇ ਵਿੱਚ ਹੁੰਦਾ ਡੰਗ ਮਾਰਨਾ। ਡੰਗ ਮਾਰਨ ਵਾਲੇ ਬੰਦੇ ਤੁਹਾਨੂੰ ਰਿਸ਼ਤੇਦਾਰੀ 'ਚ ਵੀ ਮਿਲ ਜਾਣਗੇ, ਆਂਢ ਗੁਆਂਢ 'ਚ ਵੀ ਮਿਲ ਜਾਣਗੇ। ਤੇ ਲੀਡਰਾਂ ਨੇ ਤੇ ਚਲੋ ਵੈਸੇ ਹੀ ਫੰਨਾਂ ਬੜੀਆਂ ਵੱਡੀਆਂ ਰੱਖੀਆਂ, ਉਹਨਾਂ ਨੇ ਤੇ ਮਾਰਨਾ ਹੀ ਮਾਰਨਾ, ਉਹਨਾਂ ਦਾ ਤੁਸੀਂ ਕੋਈ ਭਰੋਸਾ ਨਹੀਂ ਕਰ ਸਕਦੇ। ਡੰਗ ਮਾਰਨ ਵਾਲੇ ਬੰਦੇ ਵੇਖਣੇ ਜੇ ਕਿੱਦਾਂ ਦੇ ਹੁੰਦੇ ਆ? ਕੋਈ ਤੁਹਾਡੇ ਵਰਗਾ ਤੁਰਿਆ ਜਾਂਦਾ ਹੈ ਨਾ, ਤੇ ਝਾੜੀਆਂ 'ਚ ਸੱਪ ਅੜਿਆ, ਤੇ ਸੱਪ ਕਹਿੰਦਾ ਮੈਨੂੰ ਕੱਢੀ ਹਾਂ। ਵੇਖਿਆ ਕਈਆਂ ਨੂੰ ਕੰਮ ਲੈਣ ਦੀ ਕਿੰਨੀ ਜਾਚ ਹੁੰਦੀ ਐ, ਮੂੰਹ ਭੋਲਾ ਜਿਹਾ ਬਣਾ ਲੈਂਦੇ ਅਗਲੇ ਬੰਦੇ, ਐ ਲੱਗਦਾ ਇਹਦੇ ਵਰਗਾ ਹੈ ਹੀ ਕੋਈ ਨਹੀਂ, ਦੁੱਧ ਧੋਤਾ ਹੀ ਕੋਈ ਨਹੀਂ। ਉਹਦੇ ਨਾਲ ਰਹੋ ਤੇ ਫਿਰ ਪਤਾ ਲੱਗਦਾ ਵੀ ਇੰਨੀ ਜ਼ਹਿਰ ਤੇ ਸੰਖੀਏ 'ਚ ਨਹੀਂ ਹੁੰਦੀ ਜਿੰਨੀ ਇਹ ਚੁੱਕੀ ਫਿਰਦਾ। ਇਹਦੇ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀ। ਉਹ ਸੱਪ ਬੰਦੇ ਨੂੰ ਕਹਿੰਦਾ ਵੀ ਕੱਢੀ ਹਾਂ। ਬੰਦਾ ਹੀ ਤੁਹਾਡੇ ਵਰਗਾ, ਤੁਹਾਡੇ ਵਰਗਾ ਮਤਲਬ ਸਿੱਖ ਕੌਮ ਵਰਗਾ। ਸਾਡੀ ਕੌਮ ਨੂੰ ਤਰਸ ਵੀ ਬੜੀ ਛੇਤੀ ਆਉਂਦਾ ਨਾ। ਬੰਦੇ ਨੇ ਸੱਪ ਕੱਢਿਆ ਝਾੜੀਆਂ ਚੋਂ ਤੇ ਸੱਪ ਨੇ ਫੰਨ ਖਿਲਾਰ ਕੇ ਆਖਿਆ ਹੋ ਜਾ ਤਗੜਾ, ਮੈਂ ਲੱਗਾ ਡੰਗ ਮਾਰਨ। ਬੰਦਾ ਹੱਥ ਜੋੜ ਕੇ ਕਹਿੰਦਾ ਹੱਦ ਹੋ ਗਈ, ਮੈਂ ਤੈਨੂੰ ਝਾੜੀਆਂ ਚੋਂ ਕੱਢਿਆ, ਮੇਰਾ ਧੰਨਵਾਦ ਕਰ, ਤੂੰ ਡੰਗ ਹੀ ਮਾਰਨਾ। ਉਹ ਕਹਿੰਦਾ ਮੇਰੇ ਖੂਨ 'ਚ ਆ ਡੰਗ ਮਾਰਨਾ, ਮੈਂ ਤੇ ਮਾਰਨਾ ਹੀ ਮਾਰਨਾ। ਬੰਦਾ ਕਹਿੰਦਾ ਰਹਿੰਦੇ ਉਹ ਰਹਿਣ ਦਿਓ ਭਰਾਵਾ, ਊਂ ਬੀਣ ਘੱਟ ਵਜਾ, ਆਪ ਹੀ ਨਾ ਕੱਢਦੀ ਕਿਸੇ ਬੰਨਿਓ। ਉਹ ਬੰਦਾ ਕਹਿੰਦਾ ਵੀ ਤੂੰ ਮੇਰਾ ਧੰਨਵਾਦ ਕਰ, ਡੰਗ ਕਿਉਂ ਮਾਰਨਾ? ਸੱਪ ਕਹਿੰਦਾ ਡੰਗ ਬਣਦਾ। ਬੰਦਾ ਕਹਿੰਦਾ ਮੈਂ ਤੇ ਨੇਕੀ ਕੀਤੀ ਆ। ਸੱਪ ਕਹਿੰਦਾ ਨੇਕੀ ਕਰ ਖੂਹ ਚ ਪਾ, ਮੈਨੂੰ ਕੀਤੀ ਹੋਵੇ ਨਾ ਕੀਤੀ, ਮੈਂ ਮਿੱਤਰਾ ਡੰਗ ਮਾਰਨਾ ਹੀ ਮਾਰਨਾ। ਬੰਦਾ ਸਿਆਣਾ ਹੈ, ਬੰਦਾ ਕਹਿੰਦਾ ਕਿਸੇ ਨੂੰ ਪੁੱਛ ਲਈਏ ਮਾੜਾ ਜਿਹਾ ਵੀ ਡੰਗ ਬਣਦਾ ਕਿ ਧੰਨਵਾਦ ਬਣਦਾ। ਕਹਿੰਦਾ ਪੁੱਛ ਲਾ। ਉੱਥੇ ਗਾਂ ਤੁਰੀ ਫਿਰਦੀ, ਬੰਦੇ ਨੇ ਗਾਂ ਨੂੰ ਆਵਾਜ਼ ਮਾਰੀ, ਕਹਿੰਦਾ ਉਰੇ ਆ ਤੂੰ ਦੱਸ, ਇਹਨੂੰ ਮੈਂ ਝਾੜੀਆਂ ਚੋਂ ਕੱਢਿਆ, ਇਹ ਮੈਨੂੰ ਡੰਗ ਮਾਰਦਾ, ਡੰਗ ਬਣਦਾ ਕਿ ਧੰਨਵਾਦ ਬਣਦਾ? ਗਾਂ ਕਹਿੰਦੀ ਬਣਦਾ ਵੈਸੇ ਤੇਰਾ ਡੰਗ ਹੀ ਆ। ਬੰਦਾ ਕਹਿੰਦਾ ਕਿਉਂ? ਕਹਿੰਦੀ ਮੇਰੇ ਨਾਲ ਵੇਖ ਲਾ, ਜਿੰਨਾ ਚਿਰ ਜੱਟਾਂ ਦੇ ਘਰ ਮੱਝ ਮੈਂ ਦੁੱਧ ਦਿੰਦੀ ਰਹੀ, ਦੋ ਟਾਈਮ ਚੋਂਦੇ ਰਹੇ, ਜਦੋਂ ਦੁੱਧ ਦੇਣੋਂ ਹਟ ਗਈ ਤੇ ਰੱਸੀ ਖੋਲ ਕੇ ਰਾਤ ਹੌਲੀ ਜੀ ਮੈਨੂੰ ਆਓ ਮੋੜ ਤੇ ਛੱਡ ਕੇ ਆਏ, ਮੈਂ ਕਦੇ ਆਹ ਰੇਹੜੀ 'ਚ ਵੱਜਣ ਡਈ ਓ, ਮੈਂ ਕਦੇ ਆਹ ਗੱਡੀ 'ਚ ਵੱਜਣ ਡਈ ਓ, ਕਦੀ ਮੋਟਰਸਾਈਕਲ 'ਚ ਵੱਜਣ ਡਈ, ਕਹਿੰਦੇ ਮੈਨੂੰ ਗਊ ਮਾਤਾ ਵਾ, ਜਾਣੀ ਕਿ ਜਿੰਨਾ ਚਿਰ ਦੁੱਧ ਦਿੰਦੀ ਰਹੀ ਮੈਂ ਬੜੀ ਚੰਗੀ ਲੱਗਦੀ ਆ, ਨਹੀਂ ਦਿੱਤਾ ਤੇ ਘਰੋਂ ਕੱਢਤੀ, ਇਹ ਡੰਗ ਬਣਦਾ ਤੇਰਾ। ਸੱਪ ਕਹਿੰਦਾ ਹੁਣ ਕਰ ਗੱਲ, ਡੰਗ ਵੱਜੂ। ਬੰਦਾ ਕਹਿੰਦਾ ਚੱਲ ਮਾਰ ਲਈ, ਇੱਕ ਮੌਕਾ ਹੋਰ ਦੇ, ਡੰਗ ਤੇ ਤੂੰ ਮਾਰ ਹੀ ਦੇਣਾ, ਹੋਰ ਕਿਤੇ ਪੁੱਛ ਲਈਏ। ਕਹਿੰਦਾ ਪੁੱਛ ਲਾ। ਉਥੇ ਖੋਤਾ ਆ ਗਿਆ, ਬੰਦੇ ਨੇ ਖੋਤੇ ਨੂੰ ਖਿਲਾਰ ਲਿਆ ਵੀ ਤੂੰ ਦੱਸ, ਇਹਨੂੰ ਮੈਂ ਝਾੜੀਆਂ ਚੋਂ ਕੱਢਿਆ, ਇਹ ਮੈਨੂੰ ਡੰਗ ਮਾਰਦਾ, ਡੰਗ ਬਣਦਾ ਕਿ ਧੰਨਵਾਦ ਬਣਦਾ?
ਖੋਤਾ ਮੂੰਹ ਢਿੱਲਾ ਜਿਹਾ ਕਰਕੇ ਕਹਿੰਦਾ ਵੀ ਮੈਂ ਜਿੰਨਾ ਚਿਰ ਪਰਜਾਪਤਾਂ ਦੇ ਘਰ ਰਿਹਾ ਨਾ, ਘੁਮਿਆਰਾਂ ਦੇ ਘਰ ਮਿੱਟੀ ਢੋਂਦਾ, ਓਨਾ ਚਿਰ ਤੇ ਬੜਾ ਟਾਈਮ ਨਾਲ ਨਵਾਉਂਦੇ ਧੋਂਦੇ ਹੁੰਦੇ ਸੀ। ਜਦੋਂ ਹੋ ਗਿਆ ਬੁੱਢਾ, ਮਿੱਟੀ ਢੋਣੋਂ ਹਟ ਗਿਆ ਤੇ ਮੈਨੂੰ ਵੀ ਨਹੀਂ ਪਤਾ ਲੱਗਣ ਡਿਆ ਵੀ ਘਰ ਕਿਹੜਾ ਸੀ। ਅਗਲਿਆਂ ਰਾਤੋਂ ਰਾਤ ਹੀ ਰੇਹੜੀ ਤੇ ਲੱਦਿਆ ਤੇ ਪਤਾ ਨਹੀਂ ਕਿੱਥੇ ਛੱਡ ਕੇ ਮੈਨੂੰ। ਜਾਣੀ ਕਿ ਕੰਮ ਆਓ ਓਨਾ ਚਿਰ ਤੁਹਾਡੀ ਬੱਲੇ ਬੱਲੇ ਆ, ਜਦੋਂ ਤੁਸੀਂ ਕਿਸੇ ਦੇ ਕੰਮ ਨਹੀਂ ਆਉਂਦੇ ਫਿਰ ਤੂੰ ਕੌਣ ਤੇ ਮੈਂ ਕੌਣ। ਸੱਪ ਬੰਦੇ ਨੂੰ ਕਹਿੰਦਾ ਹੁਣ ਡੰਗ ਬਣਦਾ ਕਿ ਨਹੀਂ? ਬੰਦਾ ਕਹਿੰਦਾ ਮਾਰ ਲਈਂ, ਇੱਕ ਦੇ ਦੋ ਮਾਰ ਲਈਂ ਭਰਾਵਾ, ਪਰ ਇੱਕ ਲਾਸਟ ਚਾਂਸ ਦੇ, ਇੱਕ ਆਖਰੀ ਮੌਕਾ ਦੇ, ਮੈਨੂੰ ਇੱਕ ਵਾਰੀ ਪੁੱਛ ਲੈਣ ਦੇ ਕਦੇ। ਕਹਿੰਦਾ ਪੁੱਛ ਲਾ। ਉਥੇ ਬਾਂਦਰ ਆ ਗਿਆ, ਬੰਦੇ ਨੇ ਬਾਂਦਰ ਖਿਲਾਰ ਲਿਆ, ਕਹਿੰਦਾ ਵੀ ਤੂੰ ਦੱਸ, ਇਹਨੂੰ ਮੈਂ ਝਾੜੀਆਂ ਚੋਂ ਕੱਢਿਆ, ਇਹ ਡੰਗ ਮਾਰਦਾ, ਡੰਗ ਬਣਦਾ ਕਿ ਧੰਨਵਾਦ ਬਣਦਾ? ਤੇ ਬਾਂਦਰ ਤਾੜੀ ਤੇ ਤਾੜੀ ਮਾਰ ਕੇ ਕਹਿੰਦਾ ਮੈਂ ਪਹਿਲੀ ਤੇ ਗੱਲ ਮੰਨਦਾ ਹੀ ਨਹੀਂ ਵੀ ਤੂੰ ਇਹਨੂੰ ਝਾੜੀਆਂ ਚੋਂ ਕੱਢਿਆ ਹੋਊਗਾ। ਬੰਦਾ ਕਹਿੰਦਾ ਤੇਰਾ ਦਿਮਾਗ ਟਿਕਾਣੇ ਆ, ਮੈਂ ਹੀ ਕੱਢਿਆ ਇਹਨੂੰ। ਥੱਲਿਓਂ ਸੱਪ ਵੀ ਫੰਦ ਚੁੱਕ ਕੇ ਕਹਿੰਦਾ ਹਾਂ ਉਹ ਇਹਨੇ ਹੀ ਕੱਢਿਆ ਮੈਨੂੰ। ਬਾਂਦਰ ਕਹਿੰਦਾ ਨਹੀਂ ਨਹੀਂ, ਸਾਰਾ ਕੁਝ ਦੁਬਾਰਾ ਕਰੋ, ਤੂੰ ਝਾੜੀਆਂ 'ਚ ਅੜ, ਇਹ ਤੈਨੂੰ ਕੱਢੇ ਤੇ ਫੇਰ ਮੈਂ ਦੱਸੂਗਾ ਵੀ ਡੰਗ ਬਣਦਾ ਕਿ ਧੰਨਵਾਦ ਬਣਦਾ। ਸੱਪ ਭੱਜ ਕੇ ਝਾੜੀਆਂ 'ਚ ਅੜ ਗਿਆ, ਬੰਦਾ ਲੱਗਾ ਕੱਢਣ ਤੇ ਬਾਂਦਰ ਨੇ ਬੰਦੇ ਦਾ ਗੁੱਟ ਘੁੱਟ ਕੇ ਫੜ ਕੇ ਆਖਿਆ ਵੀ ਹੁਣ ਨਾ ਕੱਢੀਂ, ਅੱਗੇ ਕੱਢ ਕੇ ਸਵਾਦ ਲੈ ਲਿਆ ਜਿਹੜਾ ਲੈਣਾ ਸੀ। ਜਿਹੜਾ ਮੈਡਲ ਇਹਨੇ ਤੈਨੂੰ ਪਹਿਲਾਂ ਪਾਉਣਾ ਸੀ, ਮੈਡਲ ਹੁਣ ਵੀ ਉਹੋ ਹੀ ਪੈਣਾ ਵਾ। ਕਈਆਂ ਦੇ ਖੂਨ ਵਿੱਚ ਆ ਡੰਗ ਮਾਰਨਾ। ਇਸ ਦੇਸ਼ ਦੀ ਆਜ਼ਾਦੀ ਵਾਸਤੇ ਸਾਡੇ ਗੁਰੂਆਂ ਨੇ ਪੁੱਤ ਨੀਹਾਂ 'ਚ ਖਿਲਾਰ ਦਿੱਤੇ, ਇਹਨਾਂ ਨੇ ਡੰਗ ਮਾਰਿਆ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਢਾਹ ਕੇ। ਇਹਨਾਂ ਨੇ ਡੰਗ ਮਾਰਿਆ ਸਾਡਾ ਪੰਜੀ ਹਜ਼ਾਰ ਮੁੰਡਾ ਨਜਾਇਜ਼ ਖਾੜਕੂ ਕਹਿ ਕੇ। ਇਹਨਾਂ ਨੇ ਡੰਗ ਮਾਰਿਆ ਸਾਡੇ ਗੁਰੂ ਗ੍ਰੰਥ ਸਾਹਿਬ।